ਸੀ, ਅੱਜ ਤੁਸੀਂ ਇੱਥੇ ਦਫ਼ਤਰ ਪਹੁੰਚੇ?
ਜੀ, ਜਿਹੜੀ ਨਾ ਅਸੀਂ ਦਰਖਾਸਤਾਂ ਦਿੱਤੀਆਂ ਸੀ, ਮੰਗ ਪੱਤਰ ਦਿੱਤੇ ਸੀ, ਉਹਦੇ ਸਬੰਧ 'ਚ ਨਾ ਅੱਜ ਜੁਆਇੰਟ ਕਮਿਸ਼ਨਰ ਸਾਹਿਬ ਨੇ ਸੱਦਿਆ ਸੀ। ਉਹਦੇ ਸਬੰਧ ਦੇ ਵਿੱਚ ਜੱਜ ਦੇ ਤੇ ਕਾਕੇ ਦੇ ਬਿਆਨ ਹੋਏ ਆ ਵੀ ਜਿਹੜੇ ਇਹਨਾਂ ਦੇ ਪੈਸੇ ਕਢਾਏ ਆ ਜਾਂ ਇਹਨਾਂ ਦੇ ਨਹੀਂ ਦਿੱਤੇ, ਉਹ ਕਿਉਂ ਨਹੀਂ ਦਿੱਤੇ, ਉਹਦੇ ਬਾਰੇ ਪੁੱਛਗਿੱਛ ਕੀਤੀ ਆ। ਉਹਨਾਂ ਨੇ ਇਹਨਾਂ ਦੇ ਬਿਆਨ ਲਏ ਆ ਤੇ ਅਸੀਂ ਜਨਾਬ ਉਹਨਾਂ ਕੋਲ ਫਿਰ ਦੁਬਾਰਾ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਇਨਸਾਫ ਮਿਲ ਜੇ, ਕਿਉਂਕਿ ਇਹਨਾਂ ਦੇ ਜਿਹੜੇ ਹੋਰ ਵੀ ਹੈ ਇਹ ਸਫਾਈ ਕਰਮਚਾਰੀ ਜਿਹੜੇ ਆ, ਉਹਨਾਂ ਦੇ ਪੈਸੇ ਕੱਟ ਲੈਂਦੇ ਆ, ਪਰ ਉਹਨਾਂ ਦੇ ਪੈਸੇ ਜਿਹੜੇ ਆ ਅੱਗੇ ਫੰਡ 'ਚ ਜਮ੍ਹਾਂ ਨਹੀਂ। ਅੱਜ ਵੀ ਕਾਪੀਆਂ ਜਿਹੜੀਆਂ ਨਿਲ ਆ। ਮੇਰੇ ਨਾਲ ਮਾਨਯੋਗ ਪੁਲਿਸ ਦੇ ਇੰਸਪੈਕਟਰ ਸਾਹਿਬ ਬਲਕਾਰ ਸਿੰਘ ਜੀ ਔਰ ਸੁੱਚਾ ਜੀ, ਬਹੁਤ ਦਵਿੰਦਰ ਜੀ, ਆਪਣੇ ਸੰਨੀ ਜੀ, ਸਾਰੇ ਸਾਥੀ ਮੇਰੇ ਨਾਲ ਆ। ਔਰ ਅਸੀਂ ਪੰਜਾਬ ਸਰਕਾਰ ਨੇ ਤੇ ਕਿਹਾ ਆ, ਤੁਸੀਂ ਵੇਖਿਆ ਵੀ ਉਹ ਦਫ਼ਤਰ ਦੇ ਬੂਹੇ ਅੱਗੇ ਲਿਖਿਆ ਕਿ ਰਿਸ਼ਵਤ
ਨਾ ਕਰੋ।
ਨਾ ਕਰੋ, ਰਿਸ਼ਵਤਖੋਰੀ ਨਾ ਕਰੋ, ਪਰ ਇੱਥੇ ਰਿਸ਼ਵਤ ਤੋਂ ਬਗੈਰ ਕੰਮ ਨਹੀਂ ਹੁੰਦਾ। ਅਸੀਂ ਪੰਜਾਬ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਸਭ ਤੋਂ ਜ਼ਿਆਦਾ ਜਿਹੜੀ ਕਾਰਪੋਰੇਸ਼ਨ ਦੇ ਵਿੱਚ ਕਲਰਕ, ਇੰਸਪੈਕਟਰ ਜਿਹੜੇ ਆ ਰਿਸ਼ਵਤਖੋਰੀ ਕਰ ਰਹੇ ਆ, ਉਹਨਾਂ ਨੂੰ ਨੱਥ ਪਾਈ ਜਾਵੇ, ਕਿਉਂਕਿ ਸਰਕਾਰ ਦਾ ਜਿਹੜਾ ਉਹਨਾਂ ਨੇ ਕਿਹਾ ਵਾਅਦਾ ਕੀਤਾ ਸੀ ਵੀ ਅਸੀਂ ਇਸ ਰਿਸ਼ਵਤਖੋਰੀ ਨੂੰ ਬੰਦ ਕਰਾਂਗੇ, ਪਰ ਅਸੀਂ ਫਿਰ ਮਾਨਯੋਗ ਮੁੱਖ ਮੰਤਰੀ ਕੋਲ ਮੰਗ ਕਰਦੇ ਹਾਂ ਕਿ ਰਿਸ਼ਵਤ ਨੂੰ ਬੰਦ ਕਰੋ, ਰਿਸ਼ਵਤ ਨੂੰ ਬੰਦ ਕਰੋ।
ਕੀ ਭਰੋਸਾ ਤੁਹਾਨੂੰ ਮਿਲਿਆ ਜੀ ਅੱਜ? ਭਰੋਸਾ ਕੀ ਮਿਲਿਆ ਜੀ ਅੱਜ ਤੁਹਾਨੂੰ?
ਉਹਨਾਂ ਨੇ ਕਿਹਾ ਵੀ ਅਸੀਂ ਅੱਜ ਤੋਂ ਬਾਅਦ ਜਿਹੜੀ ਆ ਨਾ ਇਨਕੁਆਇਰੀ ਸ਼ੁਰੂ ਹੋ ਗਈ ਆ, ਪਰ ਤੁਹਾਨੂੰ ਇਨਸਾਫ ਦੇਵਾਂਗੇ।
ਅਗਰ ਜੇ ਨਾ ਮਿਲਿਆ ਅਗਲਾ ਫੇਰ ਤਾਂ?
ਵੇਖੋ, ਸਾਡੇ ਕੋਲ ਤਾਂ ਉਹੀ ਕੁਛ ਹੈਗਾ, ਅਸੀਂ ਕੋਰਟ 'ਚ ਵੀ ਜਾਵਾਂਗੇ, ਇੱਥੇ ਵੀ ਬਵਾਂਗੇ।